ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਤੁਹਾਨੂੰ ਸੱਚੀ ਘਟਨਾ ਬਾਰੇ ਦੱਸਦੇ ਹਾਂ। ਇਹ ਇੱਕ ਪਰਿਵਾਰ ਦੀ ਸੱਚੀ ਘਟਨਾ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਹੜਾ ਕੰਮ ਸਾਡਾ ਦੋ ਚਾਰ ਸਾਲਾਂ 'ਚ ਨਹੀਂ ਬਣ ਰਿਹਾ ਸੀ, ਉਹ ਸਾਡਾ ਕੰਮ ਦਸਾਂ ਪੰਦਰਾਂ ਦਿਨਾਂ ਦੇ ਵਿੱਚ ਬਣਨਾ ਸ਼ੁਰੂ ਹੋ ਗਿਆ ਸੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਸਾਡੇ ਅੜੇ ਤੋਂ ਅੜੇ ਕੰਮ ਸਿਰੇ ਚਾੜ੍ਹ ਦਿੱਤੇ। ਜਦੋਂ ਅਸੀਂ ਕਿਸੇ ਵੀ ਕੰਮ ਨੂੰ ਹੱਥ ਪਾਉਂਦੇ ਤਾਂ ਉਹ ਕੰਮ ਸਿਰੇ ਨਹੀਂ ਸੀ ਚੜ੍ਹਦਾ। ਅਸੀਂ ਬਹੁਤ ਭਟਕਦੇ ਫਿਰਦੇ ਸੀ, ਕਦੇ ਪੰਡਤਾਂ ਕੋਲ, ਕਦੇ ਬਾਬਿਆਂ ਕੋਲ। ਜਿੱਥੇ ਕੋਈ ਦੱਸ ਦਿੰਦਾ, ਅਸੀਂ ਉੱਥੇ ਹੀ ਚਲੇ ਜਾਂਦੇ ਸੀ। ਫਿਰ ਸਾਡਾ ਕੰਮ ਨਹੀਂ ਸੀ ਬਣਦਾ। ਪੈਸੇ ਵੀ ਬਹੁਤ ਲੱਗ ਜਾਂਦੇ ਸਨ, ਤਾਂ ਵੀ ਸਾਡਾ ਕੰਮ ਨਹੀਂ ਸੀ ਬਣਦਾ। ਫਿਰ ਸਾਨੂੰ ਇੱਕ ਗੁਰਸਿੱਖ ਫੈਮਿਲੀ ਮਿਲੀ। ਅਸੀਂ ਹਿੰਦੂ ਧਰਮ ਵਿੱਚ ਰਹਿੰਦੇ ਸੀ। ਉਸ ਫੈਮਿਲੀ ਨੇ ਸਾਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਬਾਰੇ ਸੱਚੇ ਕਰਿਸ਼ਮੇ ਦੱਸੇ, ਜਿਹੜੇ ਕਿ ਉਹਨਾਂ ਨਾਲ ਹਰ ਰੋਜ਼ ਹੁੰਦੇ ਸੀ। ਸਾਨੂੰ ਇਸ ਸੱਚੇ ਮਾਰਗ 'ਤੇ ਚੱਲਣ ਲਈ ਪ੍ਰੇਰਿਤ ਕੀਤਾ ਸੀ। ਅਸੀਂ ਵੀ ਉਹਨਾਂ 'ਤੇ ਭਰੋਸਾ ਕਰਕੇ ਜਿਵੇਂ ਉਹਨਾਂ ਸਾਨੂੰ ਕਿਹਾ, ਅਸੀਂ ਉਸੇ ਤਰ੍ਹਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਰੂਪ ਦੇ ਅੱਗੇ ਜੋਤ ਜਗਾ ਕੇ ਬਾਣੀ ਦਾ ਜਾਪ ਸ਼ੁਰੂ ਕਰ ਦਿੱਤਾ। ਬਾਣੀ ਹੋਰ ਕੋਈ ਨਹੀਂ ਸੀ, ਸਿੱਖ ਧਰਮ ਦੀ ਪਹਿਲੀ ਪਾਤਸ਼ਾਹੀ ਸ੍ਰੀ gurunankdevji ਦੀ ਰਚੀ ਹੋਈ ਬਾਣੀ ਸੀ। ਅਸੀਂ ਸਾਰਾ ਪਰਿਵਾਰ ਸਵੇਰੇ ਸ਼ਾਮ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਰੂਪ ਦੇ ਸਾਹਮਣੇ ਜੋਤ ਜਗਾਉਂਦੇ ਅਤੇ ਅਰਦਾਸ ਕਰਦੇ, ਉਸ ਬਾਣੀ ਮੂਲ ਮੰਤਰ ਦਾ ਜਾਪ ਵੀ ਕਰਦੇ, ਤਾਂ ਸਾਨੂੰ ਪਤਾ ਹੀ ਨਹੀਂ ਚੱਲਿਆ ਕਿ ਸਾਡੇ ਸਾਰੇ ਅੜੇ ਕੰਮ ਕਿਵੇਂ ਬਣਨੇ ਸ਼ੁਰੂ ਹੋ ਗਏ। ਦਸਾਂ ਪੰਦਰਾਂ ਦਿਨਾਂ ਦੇ ਵਿੱਚ ਸਾਡੇ ਕੰਮ ਬਣਨੇ ਸ਼ੁਰੂ ਹੋ ਗਏ। ਅਸੀਂ ਸਾਰਾ ਪਰਿਵਾਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਕੋਟੀ ਕੋਟੀ ਪ੍ਰਣਾਮ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਔਖੀ ਘੜੀ 'ਚੋਂ ਬਾਹਰ ਕੱਢ ਲਿਆ। ਸਾਡੇ ਦਿਨ ਫਿਰ ਤੋਂ ਬਹੁਤ ਵਧੀਆ ਆ ਗਏ। ਤੁਸੀਂ ਵੀ ਆਪਣੇ ਵਿਗੜੇ ਕੰਮ ਸਵਾਰ ਸਕਦੇ ਹੋ। ਇਸ ਬਾਣੀ ਦਾ ਜਾਪ ਹਰ ਰੋਜ਼ ਕਰੋ, ਸੱਚੀ ਭਾਵਨਾ ਦੇ ਨਾਲ ਅਤੇ ਸ਼ਰਧਾ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।